ਅੰਮ੍ਰਿਤ ਦੇ ਘਰੇ ਆਏ ਹੋ, ਕੀ ਤੁਸੀਂ ਸਹੂਲਤ ਦੇਣ ਆਏ ਹੋ ਜਾਂ ਤੁਸੀਂ ਮੰਨਦੇ ਹੋ ਕਿ ਸਰਕਾਰਾਂ ਕਿੱਥੇ ਨੇ ਕਿ ਬੱਚੇ ਅੱਜ ਵੀ ਭੁੱਖੇ ਸੋ ਰਹੇ ਆ?
ਦੇਖੋ, ਅਸੀਂ ਜੋ ਆਪਦੇ ਕੋਲ ਮਦਦ ਕਰ ਸਕਦੇ ਹਾਂ, ਅਸੀਂ ਕੀਤੀ ਹੈ ਪਰਿਵਾਰ ਦੀ। ਔਰ ਇੱਕ ਇਹਨਾਂ ਨੇ ਖਾਸ ਤੌਰ ਤੇ ਮੰਗ ਕੀਤੀ ਹੈ ਕਿ ਸਾਨੂੰ ਜੌਬ ਦੀ ਬਹੁਤ ਜ਼ਰੂਰਤ ਹੈ ਔਰ ਮੈਂ ਇਹਨਾਂ ਦੋਨਾਂ ਨੂੰ ਇੱਕ ਪ੍ਰਾਈਵੇਟ ਜੌਬ ਇਹਨਾਂ ਨੂੰ ਆਫਰ ਕੀਤੀ ਹੈ। ਔਰ ਮੈਂ ਸਮਝਦਾ ਕਿ ਜਿੰਨੀ ਦੇਰ ਤੱਕ ਜੌਬਸ Punjab ਦੇ ਵਿੱਚ ਨਹੀਂ ਹੁੰਦੀਆਂ, ਉਨੀ ਦੇਰ ਤੱਕ ਆਪਣਾ Punjab ਤਰੱਕੀ ਨਹੀਂ ਕਰ ਸਕਦਾ। ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਇਹ ਗੱਲ ਸੋਚਣੀ ਚਾਹੀਦੀ ਹੈ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਜਿਵੇਂ ਅੱਜ ਕੱਲ੍ਹ ਨਸ਼ੇ ਵੱਧ ਰਹੇ ਹੈ, ਬੱਚੇ ਤਾਂ ਹੀ ਦੂਰ ਜਾਣਗੇ ਜੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੂਗਾ। ਔਰ ਦੂਸਰੀ ਗੱਲ, ਜਿਹੜਾ ਰਾਸ਼ਨ ਹੈ, ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਖਾਸ ਤੌਰ ਤੇ ਅਫਸਰਾਂ ਨੂੰ, ਪੰਚਾਇਤ ਅਫਸਰਾਂ ਨੂੰ ਵੀ, ਸੈਕਟਰੀਆਂ ਨੂੰ ਵੀ। ਉਹ ਜਦੋਂ ਪਿੰਡਾਂ 'ਚ ਜਾਂਦੇ ਆ, ਇਕੱਲਾ ਕਰਪਸ਼ਨ ਲਈ ਜਾਂ ਜਿਹੜੇ ਪੈਸੇ ਸਰਕਾਰ ਦਿੰਦੀ ਹੈ ਡਿਵੈਲਪਮੈਂਟ ਦਾ, ਜਿਵੇਂ ਅੱਜ ਪਿੱਛੇ ਆ ਪ੍ਰਬੰਧਕ ਲੱਗ ਲੱਗ ਕੇ ਬਿਲਕੁਲ ਖਾਲੀ ਕਰਤੇ ਖਜ਼ਾਨੇ ਇਹਨਾਂ ਨੇ ਪਿੰਡਾਂ ਦੇ, ਜਿੰਨੀਆਂ ਫੰਡਸ ਪਏ ਸੀ ਸਾਰਿਆਂ ਦਾ ਬਹੁਤ ਵੱਡਾ ਦੁਰਉਪਯੋਗ ਹੋਇਆ। ਜੋ ਜਾਂਚ ਹੋਊਗੀ ਤਾਂ ਪਤਾ ਲੱਗੂਗਾ। ਉਹਨਾਂ ਨੂੰ ਵੀ ਦੇਖਣਾ ਚਾਹੀਦਾ ਕਿ ਸਾਰਿਆਂ ਦੇ ਰਾਸ਼ਨ ਕਾਰਡ ਬਣੇ ਆ ਜਾਂ ਨਹੀਂ ਬਣੇ। ਜਿਨ੍ਹਾਂ ਦੇ ਨਹੀਂ ਬਣੇ, ਉਹਨਾਂ ਨੂੰ ਦਫ਼ਤਰ ਦੇ ਵਿੱਚ ਚੱਕਰ ਮਾਰਨ ਦੀ ਬਜਾਏ ਉਹਨਾਂ ਨੂੰ ਜਾ ਕੇ ਰਾਸ਼ਨ ਕਾਰਡ ਦੇਣਾ ਚਾਹੀਦਾ।
ਸਰ, ਇੱਕ ਵੱਡਾ ਸਵਾਲ ਹੈ ਕਿ 20 ਤਰੀਕ ਨੂੰ ਵੀਡੀਓ ਬਣੀ, 23 ਤਰੀਕ ਨੂੰ Viral ਹੋਈ, ਅੱਜ 27 ਤਰੀਕ ਹੋ ਗਈ ਹੈ।
ਆਵਲਾ ਸਾਹਿਬ, ਜਦੋਂ ਇਹ ਵੀਡੀਓ ਵੇਖੀ,
7 ਦਿਨ ਬੀਤ ਜਾਣ ਤੋਂ ਬਾਅਦ ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਿਆ, ਨਾ ਕੋਈ ਰਾਜਨੀਤਿਕ ਲੋਕ ਇੱਥੇ ਪਹੁੰਚੇ ਹੈ, ਕੋਈ ਲੋਕ ਵੀ ਨਹੀਂ ਇੱਥੇ ਪਹੁੰਚੇ। ਕੀ ਤੁਸੀਂ ਇਸ ਨੂੰ ਕੀ ਮੰਨਦੇ ਹੋ?
ਨਹੀਂ, ਦੇਖੋ, ਮੈਂ ਕਿਸੇ ਬਾਰੇ ਨਹੀਂ ਕਹਿ ਸਕਦਾ। ਸਰਕਾਰ ਨੂੰ ਵੀ ਜ਼ਰੂਰ ਆਉਣਾ ਚਾਹੀਦਾ, ਉਹਨਾਂ ਦੇ ਸਰਕਾਰੀ ਨੁਮਾਇੰਦਿਆਂ ਨੂੰ ਜ਼ਰੂਰ ਆਉਣਾ ਚਾਹੀਦਾ, ਸਰਕਾਰ ਦੇ ਅਫਸਰਾਂ ਨੂੰ ਵੀ ਜ਼ਰੂਰ ਆਉਣਾ ਚਾਹੀਦਾ। ਜਦੋਂ ਇਹ ਗੱਲ ਇੰਟਰਨੈਸ਼ਨਲ ਲੈਵਲ ਤੱਕ ਪਹੁੰਚੀ ਹੈ, ਸਾਡੇ ਇਲਾਕੇ ਦਾ ਵੀ ਇਹ ਬਹੁਤ ਸ਼ਰਮਨਾਕ ਗੱਲ ਹੈ ਕਿ ਸਾਡੇ ਬੱਚਿਆਂ ਨੂੰ ਖਾਣ ਲਈ ਆਟਾ ਨਹੀਂ ਮਿਲਦਾ ਪਿਆ, ਜਿੱਥੇ ਆਪਾਂ ਕਹਿੰਦੇ ਕਿ Punjab ਬੜਾ ਖੁਸ਼ਹਾਲ ਹੈ, ਜਿਹੜਾ ਸਾਰੇ ਹਿੰਦੁਸਤਾਨ ਨੂੰ ਰੋਟੀ ਦਿੰਦਾ ਹੈ, ਤੇ ਸਾਡੇ ਆਪਦੇ ਬੱਚੇ ਭੁੱਖੇ ਹੈ, ਸਾਡੇ ਲਈ ਬਹੁਤ ਸ਼ਰਮ ਦੀ ਗੱਲ ਹੈ।
ਤੁਸੀਂ ਜਦੋਂ ਵੀਡੀਓ ਦੇਖੀ ਤੇ ਮਨ ਦੇ ਵਿੱਚ ਕੀ ਆਇਆ?
ਬਹੁਤ ਮੁੰਡੇ ਨੂੰ ਹੁਣ ਵੀ ਦੇਖ ਕੇ ਮਨ ਬਹੁਤ ਉਦਾਸ ਹੋਇਆ। ਅੱਖਾਂ 'ਚ, ਮੇਰੇ ਨਾਲ ਜਿਹੜੇ ਬਾਕੀ ਸੀ ਉਹਨਾਂ ਦੀ ਅੱਖਾਂ 'ਚ ਪਾਣੀ ਆਇਆ। ਮੈਂ ਬਾਹਰ ਗਿਆ ਹੋਇਆ ਸੀ ਤੇ ਮੈਨੂੰ ਬਾਹਰ ਇਹ ਕਿਸੇ ਨੇ ਵੀਡੀਓ ਦਿਖਾਈ ਔਰ ਆਪ ਵੀ ਰੋਣ ਲੱਗ ਗਏ। ਉਹਨਾਂ 'ਚ ਇੱਕ ਇੰਗਲੈਂਡ ਦੇ ਵਾਸੀ ਸੀ, ਉੱਥੋਂ ਦੇ ਰਹਿਣ ਵਾਲੇ ਸੀ, ਗੋਰੇ ਸੀਗੇ। ਉਹਨਾਂ ਨੇ ਮੈਨੂੰ ਜਦੋਂ ਦਿਖਾਈ ਉਹ ਵੀਡੀਓ ਤੇ ਮੈਨੂੰ ਉਹਨਾਂ ਨੇ ਕਿਹਾ ਕਿ ਟਰਾਂਸਲੇਟ ਕਰਕੇ ਦੱਸਿਓ। ਮੈਂ ਉਹਨਾਂ ਨੂੰ ਟਰਾਂਸਲੇਟ ਹੀ ਨਹੀਂ ਕਰ ਪਾਇਆ ਕਿ ਉਹ ਕੀ ਬੋਲਦਾ।
ਬਹੁਤ ਸ਼ਰਮ ਦੀ ਗੱਲ ਹੈ ਕਿ ਸਾਰੇ ਹਿੰਦੁਸਤਾਨ ਨੂੰ ਰੋਟੀ ਦੇਣ ਵਾਲਾ Punjab, ਉਹਨਾਂ ਦੇ ਬੱਚੇ ਅੱਜ ਭੁੱਖੇ ਹੈ।
ਆਵਲਾ ਜੀ, ਜਿੱਦਾਂ ਅੱਜ ਤੁਸੀਂ ਇਹਨਾਂ ਦੋਨਾਂ ਪਰਿਵਾਰਾਂ ਨੂੰ ਨੌਕਰੀ ਦਾ ਵੀ ਕਰ ਦਿੱਤਾ ਜੀ, ਨਗਦ ਵੀ ਦੇ ਕੇ ਚੱਲੇ, ਕੀ ਸੁਨੇਹਾ ਹੈਗਾ ਹੋਰ ਸਮਾਜ ਸੇਵੀਆਂ ਦੇ ਲਈ ਵੀ ਸਰਕਾਰਾਂ ਦਾ ਕੰਮ ਜਿਹੜਾ ਆਪਾਂ ਦੇਖ ਲਿਆ ਕਿੰਨਾ ਕੁ ਹੋਇਆ, ਆਧਾਰ ਕਾਰਡ ਹੀ ਨਹੀਂ ਬਣੇ ਇਹਨਾਂ ਦੇ, ਰਾਸ਼ਨ ਕਾਰਡ ਹੀ ਨਹੀਂ ਬਣੇ, ਹੋਰ ਕੀ ਹੋ ਸਕਦਾ?
ਸਰ, ਇਹਨਾਂ ਵਰਗੇ ਹੋਰ ਵੀ ਕਈ ਪਰਿਵਾਰ ਆ ਜਿਹੜੇ ਅੱਜ ਵੀ ਅਸਮਰਥ ਹੈ।
ਦੇਖੋ, ਸਮਾਜ ਦੇ ਵਿੱਚ ਜਿਹੜੇ ਸਮਾਜ ਸੇਵੀ ਹੈ ਜਾਂ ਮੋਢੀ ਹੈ, ਭਾਵੇਂ ਉਹ ਪਿੰਡ ਦੇ ਸਰਪੰਚ ਹੈ, ਨੰਬਰਦਾਰ ਸਾਹਿਬਾਨ ਨੇ, ਸਾਰਿਆਂ ਨੂੰ ਚਾਹੀਦਾ ਕਿ ਜੋ ਆਪਾਂ ਗਰੀਬ ਦੀ ਲੋੜਵੰਦ ਦੀ ਮਦਦ ਕਰ ਸਕਦੇ ਆ, ਆਪਾਂ ਨੂੰ ਕਰਨੀ ਚਾਹੀਦੀ ਹੈ। ਇਹੀ ਵਾਹਿਗੁਰੂ ਦਾ ਆਦੇਸ਼ ਹੈ, ਇਹੀ ਆਪਾਂ ਨਾਲ ਲੈ ਕੇ ਜਾਣਾ, ਖਾਲੀ ਹੱਥ ਆਏ ਸੀ ਤੇ।
ਮੇਰਾ ਨਾਮ ਜਗੀਰ ਸਿੰਘ ਹੈ ਜੀ, ਫਿਰੋਜ਼ਪੁਰ ਤੋਂ ਜੀ।
ਕਿੱਥੋਂ ਆਏ ਜੀ? ਤਾਂ ਕਿੱਦਾਂ ਪਹੁੰਚ ਕੀਤੀ ਬੱਚੇ ਦੀ?
ਇਹ ਵੀਡੀਓ ਦੇਖ ਕੇ, ਇੰਸਟਾਗ੍ਰਾਮ ਤੋਂ ਵੀਡੀਓ ਦੇਖੀ ਸੀ ਤੇ ਜਿਹੜੀ ਵੀਡੀਓ ਸੀ ਉਹਦੇ ਵਿੱਚ ਬੱਚਾ ਕਹਿ ਰਿਹਾ ਸੀ ਕਿ ਘਰ ਆਟਾ ਹੈ ਨਹੀਂ ਤੇ ਰੋਟੀ ਨਹੀਂ ਖਾਧੀ, ਤੇ ਉਹ ਵੀਡੀਓ ਦਿਲ ਨੂੰ ਛੂਹ ਗਈ। ਉਹ ਦੇਖ ਕੇ ਅਸੀਂ ਇਹਨਾਂ ਦੀ ਮਦਦ ਕਰਨ ਲਈ ਜੋ ਵੀ ਮਤਲਬ ਹੈ ਕਿ ਬੱਚੇ ਦੀ ਥੋੜ੍ਹੀ ਜਿਹੀ ਹੈਲਪ ਕਰਨ ਆਏ ਹਾਂ ਅਸੀਂ, ਤਾਂ ਕਿ ਬੱਚੇ ਦਾ ਫਿਊਚਰ ਥੋੜ੍ਹਾ ਵਧੀਆ ਹੋ ਸਕੇ।
ਇੱਦਾਂ ਦੀ ਵੀਡੀਓ ਦੇਖ ਕੇ ਮਨ ਦੇ ਵਿੱਚ ਕੀ ਆਉਂਦਾ ਭਾਜੀ ਤੁਹਾਡੇ?
ਮਨ 'ਚ ਇਹੀ ਆਉਂਦਾ ਕਿ ਆਪਣੇ ਸਮਾਜ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਬੱਚੇ ਆ ਜਿਨ੍ਹਾਂ ਤੱਕ ਪਹੁੰਚ ਨਹੀਂ ਹੁੰਦੀ, ਤੇ ਜਿੱਦਾਂ ਇਹਨਾਂ ਦੇ ਟੀਚਰ ਨੇ ਵੀਡੀਓ ਬਣਾਈ ਸੀ, ਇੱਦਾਂ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ। ਜਿੱਦਾਂ ਵੀ ਕੋਈ ਬੱਚਾ ਆਪਾਂ ਨੂੰ ਦਿਖੇ, ਉਹਦੀ ਵੀਡੀਓ ਸੋਸ਼ਲ ਮੀਡੀਆ 'ਤੇ ਆਪਾਂ ਨੂੰ ਵਾਇਰਲ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਪਤਾ ਲੱਗ ਸਕੇ ਕਿੱਥੇ ਕੁ ਕਿੰਨੇ ਕੁ ਆਪਣੇ ਬੱਚੇ ਗਰੀਬੀ ਦੇ ਵਿੱਚ ਘਿਰੇ ਹੋਏ ਆ, ਜੋ ਕਿ ਮਤਲਬ ਪੜ੍ਹ ਨਹੀਂ ਸਕਦੇ, ਆਪਣੇ ਰੋਟੀ ਖਾਣ ਲਈ ਆਟਾ ਨਹੀਂ ਹੈ ਜਿਨ੍ਹਾਂ ਕੋਲੇ, ਤੇ ਬਸ ਇਹਨਾਂ ਦੀ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ।
ਬਹੁਤ ਭਾਜੀ, ਇੱਕ ਤਾਂ ਉਹ ਬਾਰਡਰ ਏਰੀਏ ਦੇ ਇਸ Punjab ਦੇ ਇਸ ਇਲਾਕੇ ਦੇ ਹਾਲਤ ਜ਼ਰੂਰ ਜਾਣਨਾ ਚਾਹਾਂਗੇ, ਕਿਉਂਕਿ ਕਈ ਸੱਜਣ ਕਹਿ ਰਹੇ ਆ ਵੀ ਇੰਨਾ ਮਾੜਾ ਹਾਲ ਨਹੀਂ ਹੋ ਸਕਦਾ। ਕੀ ਤੁਹਾਨੂੰ ਲੱਗਦਾ ਵੀ ਵਾਕਈ ਆ ਬੈਲਟ ਦਾ ਬਹੁਤ ਬੁਰਾ ਹਾਲ ਹੈ ਤੇ ਇਹੋ ਜਿਹੇ ਕਈ ਪਰਿਵਾਰ ਹੈ?
ਕੀ ਮੈਂ
ਹਾਂਜੀ, ਅਸੀਂ ਬਾਰਡਰ ਏਰੀਆ ਤੋਂ ਬਿਲੋਂਗ ਕਰਦੇ ਹਾਂ, ਸਾਹੀ ਮਤਲਬ ਇਹ ਲੋਕਾਂ ਦੇ ਵਿੱਚ ਵਿਚਰਦੇ ਰਹਿੰਦੇ ਹਾਂ, ਤੇ ਇੱਥੇ ਮਤਲਬ ਬਹੁਤ ਸਾਰੇ ਲੋਕ ਆ ਬਾਰਡਰ ਬੈਲਟ ਦੇ ਵਿੱਚ। ਕੁਝ ਪਿੰਡ ਐਦਾਂ ਦੇ ਜਿਨ੍ਹਾਂ ਦੇ ਕੱਚੇ ਘਰ ਆ, ਬਿਲਕੁਲ ਕੱਚੇ, ਕੱਚੀ ਮਿੱਟੀ ਦੇ ਘਰ ਬਣੇ ਆ, ਤੇ ਹਾਲੇ ਤੱਕ ਵੀ ਉਹ ਮਤਲਬ ਹੈ ਕਿ ਸ਼ਹਿਰ ਤੋਂ ਬਹੁਤ ਜ਼ਿਆਦਾ ਬੈਕਵਰਡ ਆ, ਬਹੁਤ ਪਿਛੜੇ ਹੋਏ ਆ। ਉਹਨਾਂ ਨੇ ਆਪਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਦੇਖਣਾ ਚਾਹੀਦਾ ਤੇ ਉਹਨਾਂ ਦੀ ਸਰਕਾਰਾਂ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਜਿੱਦਾਂ ਇੱਦਾਂ ਦੇ ਬੱਚੇ ਆ ਜਿਨ੍ਹਾਂ ਕੋਲੇ ਮਤਲਬ ਪੜ੍ਹਨ ਲਈ, ਪੜ੍ਹਾਈ ਲਈ ਪੈਸੇ ਨਹੀਂ ਹੈ, ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ।
ਵੱਖਰੀ ਸਹਾਇਤਾ ਮਿਲਣੀ ਚਾਹੀਦੀ ਹੈ ਬਾਰਡਰ ਏਰੀਏ ਨੂੰ।
ਬਿਲਕੁਲ ਜੀ, ਬਿਲਕੁਲ। ਬਾਰਡਰ ਏਰੀਆ ਨੂੰ ਅਲੱਗਾ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ। ਚਲੋ ਇਹ ਦਾਲ ਆਟਾ ਸਕੀਮ ਤਾਂ ਸੀਗੀ ਪਹਿਲਾਂ, ਪਰ ਉਹ ਵੀ ਕਈ ਲੋਕ ਉਸ ਤੋਂ ਵੀ ਵਾਂਝੇ ਆ। ਪ੍ਰੋਪਰ ਮਤਲਬ ਉੱਪਰੋਂ ਆਉਂਦਾ, ਪਰ ਉੱਪਰੋਂ ਪੈਸਾ ਆਉਂਦੇ ਆਉਂਦੇ ਤੱਕ ਮਤਲਬ ਇਹਨਾਂ ਲੋਕਾਂ ਤੱਕ ਨਹੀਂ ਪਹੁੰਚਦਾ। ਇਹ ਪਹੁੰਚਣਾ ਚਾਹੀਦਾ ਹੈ।